ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਨੱਥੂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੇ ਨਾਲ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਇਹ ਪਿੰਡ ਨੱਥੂ ਵਾਲਾ ਤੋਂ ਬਾਘਾ ਪੁਰਾਣਾ ਆਪਾਂ ਜਾਂਦੇ ਆਗੇ, ਸੈਂਟਰ ਦੇ ਵਿੱਚ ਰਹਿ ਜਾਂਦਾ ਵਾ। ਜੇ ਮੁੱਦਕੀ ਤੋਂ ਬਾਘੇ ਪੁਰਾਣਾ ਤਾਂ ਵੀ ਸੈਂਟਰ ਦੇ ਵਿੱਚ ਰਹਿ ਜਾਂਦਾ ਵਾ। ਤੋਕੜ ਗੱਭਣ ਵਹਿੜ ਆ ਗਈ। ਮੇਰੀ ਸ਼ੁਰੂ 'ਚ ਬੇਨਤੀ ਆ ਗਈ ਵੀ ਜਿਹੜੇ ਵੀ ਨੇ ਲਿਜਾਣੀ ਹੈਗੀ ਆਦੀ ਚੈੱਕ ਪਾਸ ਆਦੀ ਡਾਕਟਰ ਲੈ ਕੇ ਆਦੀ ਕਰਾ ਕੇ ਲਿਜਾਵੇ। ਬਾਈ ਦੀ ਕਰਾਈ ਤੁਸੀਂ ਆਦੀ ਕਰਾ ਕੇ ਲਿਜਾਣੀ ਹੈ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ ਆਪਦਾ।
ਨਾਮ ਬੂਟਾ ਸਿੰਘ।
ਠੀਕ ਹੈ ਜੀ।
ਫੌਜੀ।
ਠੀਕ ਹੈ ਜੀ। ਠੀਕ ਹੈ ਜੀ। ਆਹ ਜਿਹੜੀ ਵਹਿੜ ਵਿਕਾਊ ਕਿਤੇ ਵੀ ਕਿਹੜਾ ਸੂਆ ਹੁਣ ਗਾਂਹ ਸੂੰਦੀ ਆ?
ਪਿੰਡ ਨੱਥੂ ਵਾਲਾ ਗਰਬੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ। ਠੀਕ ਹੈ ਜੀ।
ਤੀਜੇ ਸੂਏ ਵਹਿੜ ਆ ਜੀ।
ਠੀਕ ਹੈ ਜੀ।
ਗਿਆਰਾਂ ਕੁ ਲੀਟਰ ਦੁੱਧ ਆ ਜੀ ਇਸਦਾ।
ਠੀਕ ਹੈ ਜੀ।
ਤੇ ਛੇ ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ ਆ ਬਾਈ?
ਚੈੱਕ ਪਾਸ, ਹਾਂਜੀ, ਆਪਦੀ ਚੈੱਕ ਕਰਾ ਕੇ ਕੋਈ ਲੈ ਕੇ ਜਾਵੇ ਜੀ।
ਠੀਕ ਹੈ ਜੀ। ਦੁੱਧ ਗਿਆਰਾਂ ਕਿਲੋ ਦੋ ਟਾਈਮ ਚੋਲੇ ਅਗਲਾ ਆਪਦਾ?
ਹਾਂਜੀ, ਹਾਂ, ਹਾਂਜੀ।
ਠੀਕ ਆ ਬਾਈ। ਠੰਡੀ ਸੀਲ ਆ ਬਾਈ ਜਮਾਂ?
ਹਾਂਜੀ, ਵਧੀਆ। ਲਓ ਜੀ, ਕਿ ਮਰਜ਼ੀ ਹੱਥ ਲਾਈ ਜਾਓ।
ਠੀਕ ਆ ਬਾਈ। ਠੀਕ ਹੈ ਜੀ। ਤੋਰ ਲਈ ਮਾੜੀ ਜੀ ਬਾਈ ਖੋਲ ਕੇ। ਲਓ ਜੀ ਦੋਸਤੋ, ਘਰੇਲੂ ਪਰਿਵਾਰ ਆਗਾ, ਇਮਾਨਦਾਰ ਵੀਰ ਆਗਾ। ਬਾਈ ਕਹਿੰਦਾ ਬਈ ਛੇ ਛੇ ਮਹੀਨੇ ਦੀ ਗੱਭਣ, ਚੈੱਕ ਪਾਸ, ਸੱਤਵਾਂ ਲੱਗਣ ਵਾਲਾ ਹੀ ਹੋਊ ਜਾਂ ਲੱਗ ਗਿਆ ਹੋਊਗਾ। ਦੁੱਧ ਗਿਆਰਾਂ ਕਿਲੋ ਕੰਡੇ ਵਾਲਾ ਵਾ। ਕੱਦ ਕਾਠ ਫੁੱਲ ਵੱਡਾ ਹੀ ਹੈਗਾ। ਤੋਰ ਲਾ ਬਾਈ ਮਾੜੀ ਗਾਂ ਨੂੰ। ਫੁੱਲ ਵੱਡਾ ਕੱਦ ਕਾਠ ਆ, ਕੋਈ ਛੋਟੇ ਹੱਥੇ ਚਵਾਈ ਵਾਲਾ ਬਹੁਤ ਸੋਹਣਾ ਥਾਣਾ ਗਾ, ਚਾਰ ਹੀ ਥਾਣਾ, ਮਾੜੀ ਜੀ ਬੁੱਬੀ ਜੀ ਆ ਮਗਰ। ਇਹ ਤੁਹਾਨੂੰ ਪਤਾ ਆਮ ਹੀ ਇਹਦੇ ਵਿੱਚ ਚੱਲਦੀ ਨਹੀਂ ਹੁੰਦੀ ਇਹ। ਤੁਹਾਨੂੰ ਵਿਖਾ ਦੇਣਾ, ਮੇਰਾ ਫਰਜ਼ ਬਣਦਾ ਏ। ਬੰਦੇ ਬਾਈ। ਚਮਕ ਚੁੰਗ ਵੱਛੀ 'ਚ ਬਹੁਤ ਆ ਗਈ, ਜਾਤ ਬਰੀਡ ਬਹੁਤ ਆ ਵੱਛੀ ਦੀ। ਕ੍ਰੋਸ ਅੰਗ ਆ, ਮੇਨ ਗੱਲ ਆ ਗਈ। ਜਰਸੀ ਦਾ ਸਾਹੀਵਾਲ ਦਾ ਕ੍ਰੋਸ ਆ, ਠੰਡੀ ਸੀਲ ਆ ਗਈ ਇਹ। ਥਣਾ ਸਾਹਿਬ ਤੋਂ ਨੇੜੇ ਤੋਂ ਵਿਖਾ ਦਿੰਨੇ ਆਗੇ। ਸੋਹਣਾ ਹੱਥੀ ਚਵਾਈ ਵਾਲਾ ਥਾਣਾ ਗਾ। ਸੱਤ ਵੱਜ ਕੇ ਤੇ ਨੌ ਮਿੰਟ ਤੇ ਵੀਡੀਓ ਬਣਾ ਰਿਹਾ, ਇਸ ਤੋਂ ਬਾਅਦ ਇਹਦੀ ਚਵਾਈ ਹੋਣੀ ਆ ਹਜੇ ਇਹਦੀ। ਠੀਕ ਹੈ। ਜਿਹੜੇ ਵੀਰ ਦੇ ਪਸੰਦ ਆਈ ਉਸ ਚਵਾਈ ਦਾ ਆਈਡੀਆ ਉਸ ਹਿਸਾਬ ਨਾਲ ਚੋਲਿਓ ਸ਼ਾਮ ਨੂੰ ਆਪਦੀ ਆ ਕੇ, ਵੀ ਤੁਹਾਨੂੰ ਆਈਡੀਆ ਆ ਜਾਏ ਵੀ ਸੱਤ ਕੁ ਵਜੇ ਚਵਾਈ ਹੋਈ ਸੀਗੀ। ਦੁੱਧ ਤੁਸੀਂ ਉਸ ਹਿਸਾਬ ਨਾਲ ਤੁਸੀਂ ਸ਼ਾਮ ਨੂੰ ਚੋ ਕੇ ਆਪਦੀ ਵੇਖ ਲੈਣੀ ਹੈਗੀ। ਮੁੱਲ ਬਾਈ ਇਹਦਾ?
ਪਚਵੰਜਾ ਹਜ਼ਾਰ ਜੀ।
ਵਿੱਚੋਂ ਮਾਣ ਤਾਣ ਕੋਈ?
ਮਾਣ ਤਾਣ ਕਰ ਦਿਆਂਗੇ ਜੀ।
ਦੋਸਤੋ, ਪਚਵੰਜਾ ਹਜ਼ਾਰ ਰੁਪਈਆ ਇਹਦਾ ਮੁੱਲ ਆ, ਵਿੱਚੋਂ ਕਿ ਮਾਣ ਤਾਣ ਹੋ ਜਾਊਗਾ। ਕ੍ਰੋਸ ਆਂਗਾ, ਗਰਮੀ ਗਰਮਾਂ ਜਾਂ ਭੋਰਾ ਨਹੀਂ ਬਣੀ, ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ। ਫੈਂਟ ਫੁੱਟ ਦੀ ਚੰਗੀ ਆ ਜਾਊਗੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਤੇ ਨੰਬਰ ਸੰਪਰਕ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।